ਮੈਂ ਵੀ ਇੱਕ ਆਪਣੀ ਪੇਂਟਿੰਗ ਦੇ ਜ਼ਰੀਏ ਉਹਨਾਂ ਨੂੰ ਇੱਕ ਵਿਸ਼ ਕੀਤੀ ਹੈ, ਜਿਹੜੀ ਪੇਂਟਿੰਗ ਬਣਾਈ ਬਾਈ ਦਿਨਾਂ ਦੇ ਵਿੱਚ, ਤੇ ਮੈਂ ਚਾਹੁੰਦਾ ਮੈਂ ਪੇਂਟਿੰਗ ਉੱਥੇ ਅੰਬਾਨੀ ਹਾਊਸ ਦੇ ਵਿੱਚ ਮੈਂ ਇਹਨੂੰ ਕਿਸੇ ਤਰੀਕੇ ਭੇਜਾਂ। ਤੇ ਮੈਮ, ਇਸ ਪੇਂਟਿੰਗ ਦਾ ਸਾਈਜ਼ ਪੰਜ ਫੀਟ ਬਾਈ ਛੇ ਫੀਟ ਪੇਂਟਿੰਗ ਦਾ ਸਾਈਜ਼ ਆ ਤੇ ਇਹਨੂੰ ਅਕਰੈਲਿਕ ਕਲਰਸ ਦੇ ਨਾਲ ਬਣਾਇਆ ਗਿਆ ਪੇਂਟਿੰਗ ਨੂੰ। ਤੇ ਤੇ ਮੇਰੀ ਬੜੀ ਸ਼ੁਰੂ ਤੋਂ ਹੀ ਖੁਆਇਸ਼ ਹੈਗੀ ਸੀ ਕਿ ਕੋਈ ਅੰਬਾਨੀ ਪਰਿਵਾਰ ਦੇ ਰਿਲੇਟਡ ਮੈਂ ਕੋਈ ਪੇਂਟਿੰਗ ਬਣਾਵਾਂ, ਕਿਉਂਕਿ ਮੈਂ ਇੰਡੀਆ ਦੇ ਬਹੁਤ ਕਲਾਕਾਰਾਂ ਦੀਆਂ ਪੇਂਟਿੰਗਸ ਬਣਾਈਆਂ ਸੈਲੀ। ਅੱਜ ਤੱਕ ਮੇਰੇ ਹੁਣ ਚੁਰੰਜਾ ਵਰਲਡ ਰਿਕਾਰਡਸ ਮੇਰੇ ਨਾਮ ਦਰਜ ਹੋ ਚੁੱਕੇ ਨੇ। ਇੰਡੀਆ ਦੀ ਵਿੱਚ ਬਹੁਤ ਵੱਡੀ ਵੈਡਿੰਗ ਹੋਣ ਜਾ ਰਹੀ ਆ ਤੇ ਮੈਂ ਇਹ ਮੌਕਾ ਗਵਾਉਣਾ ਨਹੀਂ ਚਾਹੁੰਦਾ ਸੀ, ਕਿਉਂਕਿ ਮੈਂ ਸੈਲੀਬ੍ਰਿਟੀਜ਼ ਦੀ ਪਹਿਲੇ ਵੀ ਆਲਰੇਡੀ ਪੇਂਟਿੰਗ ਬਣਾ ਬਣਾ ਚੁੱਕਿਆ।
Great Punjab TV ਦੇਖ ਰਹੇ ਸਭੀ ਦਰਸ਼ਕਾਂ ਦਾ ਮੈਂ ਮਧੂ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਤੇ ਦਰਸ਼ਕੋ, ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਪਰ ਕੀ ਚੀਜ਼ ਚੱਲ ਰਹੀ ਹੈ? ਅੱਜ ਸੋਸ਼ਲ ਮੀਡੀਆ ਦੇ ਉੱਪਰ ਚੱਲ ਰਿਹਾ ਹੈ ਰਾਧਿਕਾ ਮਰਚੈਂਟ ਤੇ Anant Ambani ਦਾ ਵਿਆਹ। ਪ੍ਰੀ ਵੈਡਿੰਗ ਅਸੀਂ ਦੇਖ ਲਈ, ਸਾਰੇ ਸੁਪਰਸਟਾਰਸ ਇਸ ਦੇ ਵਿੱਚ ਸ਼ਾਮਿਲ ਹੋਏ। ਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਦੇ ਇੱਕ ਆਰਟਿਸਟ ਦੀ, ਜਿਨ੍ਹਾਂ ਨੇ ਉਹਨਾਂ ਦੀ ਪੇਂਟਿੰਗ ਨੂੰ ਕੈਨਵਾ ਤੇ ਉਤਾਰਿਆ ਹੈ, ਉਹਨਾਂ ਦੀ ਪੇਂਟਿੰਗ ਨੂੰ ਬਹੁਤ ਹੀ ਖੂਬਸੂਰਤੀ ਦੇ ਨਾਲ ਤਿਆਰ ਕੀਤਾ ਹੈ। ਤੇ ਸਾਡੇ ਨਾਲ ਇੱਥੇ ਮੌਜੂਦ ਨੇ ਜਗਰੂਪ ਸਿੰਘ ਰੂਬਲ ਜੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਕਿਸ ਤਰ੍ਹਾਂ ਉਹਨਾਂ ਨੂੰ ਆਈਡੀਆ ਆਇਆ ਕਿ ਜੋ ਸੋਸ਼ਲ ਮੀਡੀਆ ਦੇ ਉੱਪਰ ਟ੍ਰੈਂਡ ਚੱਲ ਰਿਹਾ ਹੈ ਉਹਨਾਂ ਤੇ ਪੇਂਟਿੰਗ ਬਣਾਉਣ ਦਾ। ਤਾਂ ਸਰ, ਸਭ ਤੋਂ ਪਹਿਲਾਂ ਮੈਂ ਸਵਾਗਤ ਕਰਨਾ ਚਾਹੂੰਗੀ ਤੁਹਾਡਾ Great Punjab TV ਦੇ ਵਿੱਚ। ਤੇ ਤੁਸੀਂ ਦੱਸੋ ਕਿ ਕਿੰਨਾ ਟਾਈਮ ਲੱਗਾ ਤੁਹਾਨੂੰ ਇਹ ਪੇਂਟਿੰਗਸ ਬਣਾਉਣ ਦੇ ਵਿੱਚ?
Thank you ma'am. ਇਹ ਮੈਂ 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 ਪੇਂਟਿੰਗ ਬਾਈ ਦਿਨਾਂ ਦੇ ਵਿੱਚ ਬਣਾਈ, ਅੱਜ ਇਹਨੂੰ ਮੈਂ ਫਾਈਨਲ ਟੱਚਸ ਦੇ ਰਿਹਾ ਤੇ ਪਰਸੋਂ ਇਹਨਾਂ ਦੀ Anant Ambani ਤੇ Radhika merchant ਦੀ ਵੈਡਿੰਗ ਹੋਣ ਜਾ ਰਹੀ ਆ ਮੁੰਬਈ ਦੇ ਵਿੱਚ, ਤੇ ਜਿੱਥੇ ਕਿ ਇੰਡੀਆ ਦੇ ਵਿੱਚ ਇੱਕ ਖੁਸ਼ੀ ਦਾ ਮਾਹੌਲ ਚੱਲਦਾ ਪਿਆ ਕਿ Hollywood stars, Bollywood stars, film industry ਦੇ ਲੀਡਰਸ, ਕ੍ਰਿਕਟਰਸ, ਹਰ ਤਰ੍ਹਾਂ ਦੇ ਫੀਲਡ ਦੇ ਮਤਲਬ ਗੈਸਟ ਜਾ ਰਹੇ ਨੇ। ਤੇ ਮੈਂ ਵੀ ਇੱਕ ਆਪਣੀ ਪੇਂਟਿੰਗ ਦੇ ਜ਼ਰੀਏ ਉਹਨਾਂ ਨੂੰ ਇੱਕ ਵਿਸ਼ ਕੀਤੀ ਹੈ, ਜਿਹੜੀ ਪੇਂਟਿੰਗ ਬਣਾਈ ਬਾਈ ਦਿਨਾਂ ਦੇ ਵਿੱਚ, ਤੇ ਮੈਂ ਚਾਹੁੰਦਾ ਮੈਂ ਪੇਂਟਿੰਗ ਉੱਥੇ ਅੰਬਾਨੀ ਹਾਊਸ ਦੇ ਵਿੱਚ ਮੈਂ ਇਹਨੂੰ ਕਿਸੇ ਤਰੀਕੇ ਭੇਜਾਂ, ਤੇ ਜਾਂ ਮੈਂ ਥੋੜ੍ਹੀ ਵੇਟ ਕਰਾਂਗਾ, ਅਗਰ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਕੋਈ ਇੱਥੇ ਗੋਲਡਨ ਟੈਂਪਲ ਮੱਥਾ ਟੇਕਣ ਆਉਂਦਾ ਤੇ ਮੈਂ ਉਹਨਾਂ ਨੂੰ ਇਹ ਪੇਂਟਿੰਗ ਬਾਈ ਹੈਂਡ ਦੇਵਾਂਗਾ। ਕਿਉਂਕਿ ਇਸ ਤੋਂ ਪਹਿਲਾਂ ਵੀ ਐਸ਼ਵਰਿਆ ਅਭਿਸ਼ੇਕ ਬੱਚਨ ਕਪਲ ਪੇਂਟਿੰਗ ਮੈਂ ਜਿਹੜੀ ਬਣਾਈ ਸੀ, ਤੇ ਉਹ ਅੰਮ੍ਰਿਤਸਰ ਵਿਜ਼ਿਟ 'ਤੇ ਜਦੋਂ ਅਭਿਸ਼ੇਕ ਬੱਚਨ ਸ਼ੂਟਿੰਗ 'ਤੇ ਆਏ ਸੀ ਤੇ ਮੈਂ ਉਹਨਾਂ ਨੂੰ ਪੇਂਟਿੰਗ ਗਿਫਟ ਕੀਤੀ ਸੀ। ਤੇ ਇਸ ਤੋਂ ਇਲਾਵਾ ਕਰੀਨਾ ਕਪੂਰ, ਸੈਫ ਅਲੀ ਖਾਨ, ਸ਼ਿਲਪਾ ਸ਼ੈਟੀ, ਰਾਜ ਕੁੰਦਰਾ, ਇਹ ਸਾਰੀ ਮੈਂ ਬਾਲੀਵੁੱਡ ਦੀ ਕਪਲ ਪੇਂਟਿੰਗਸ ਬਣਾ ਕੇ ਉਹਨਾਂ ਨੂੰ ਅੰਮ੍ਰਿਤਸਰ ਵਿਜ਼ਿਟ 'ਤੇ ਗਿਫਟ ਕਰ ਚੁੱਕਾ ਹਾਂ।
ਸਰ, ਇਸ ਪੇਂਟਿੰਗ ਦਾ ਸਾਈਜ਼ ਕੀ ਹੈ?
ਮੈਮ, ਇਸ ਪੇਂਟਿੰਗ ਦਾ ਸਾਈਜ਼ ਪੰਜ ਫੀਟ ਬਾਈ ਛੇ ਫੀਟ ਪੇਂਟਿੰਗ ਦਾ ਸਾਈਜ਼ ਆ ਤੇ ਇਹਨੂੰ ਅਕਰੈਲਿਕ ਕਲਰਸ ਦੇ ਨਾਲ ਬਣਾਇਆ ਗਿਆ ਪੇਂਟਿੰਗ ਨੂੰ। ਤੇ ਪਹਿਲਾਂ ਇਹ ਇੱਕ ਹੋਰ ਇਹ ਪੇਂਟਿੰਗ ਦੇ ਵਿੱਚ ਖਾਸ ਗੱਲ ਹੈਗੀ ਆ ਕਿ ਇਹ ਦੋਨਾਂ ਦੀ ਜਿਹੜੀ ਪੇਂਟਿੰਗ ਇੰਟਰਨੈਟ 'ਤੇ ਸੇਮ ਪੋਜ ਨਹੀਂ ਹੈਗਾ, ਕਿਉਂਕਿ ਰਾਧਿਕਾ ਮਰਚੈਂਟ ਦੀ ਪੇਂਟਿੰਗ ਅਲੱਗ ਆ ਤੇ ਉਹਨਾਂ ਦੀ ਜਿਹੜੀ Anant Ambani ਦੀ ਅਲੱਗ।
ਸਰ, ਤੁਸੀਂ ਦੋ ਅਲੱਗ-ਅਲੱਗ ਪਿਕਚਰਸ ਨੂੰ ਇੱਕ ਦੇ ਵਿੱਚ ਕੰਬਾਈਨ ਕੀਤਾ ਹੈ?
ਇੱਕ ਪੇਂਟਿੰਗ ਦੇ ਵਿੱਚ ਕੰਬਾਈਨ ਕੀਤਾ ਕਿ ਮੈਂ ਥੋੜ੍ਹਾ ਇੱਕ ਡਿਫਰੈਂਟ ਕੰਮ ਕਰਨਾ ਚਾਹੁੰਦਾ, ਜਿਸ ਤਰ੍ਹਾਂ ਕਿ ਦੇਖਿਆ ਜਾਵੇ ਜਾਂ ਡਿਜ਼ਾਇਨਿੰਗ ਸਾਰੀ ਹੈਗੀ, ਇਹ ਵੀ ਮੈਂ ਆਪਣੀ ਖੁਦ ਕ੍ਰੀਏਟੀਵਿਟੀ ਦੇ ਨਾਲ ਇਹਨੂੰ ਪੇਂਟਿੰਗ ਨੂੰ ਤਿਆਰ ਕੀਤਾ।
ਤੇ ਤੁਸੀਂ ਫਿਨਿਸ਼ਿੰਗ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਇਸ ਪੇਂਟਿੰਗ ਦੀ ਫਿਨਿਸ਼ਿੰਗ ਹੈ। ਸਰ, ਹੋਰ ਕੀ ਦੱਸਣਾ ਚਾਹੋਗੇ ਇਸ ਪੇਂਟਿੰਗ ਦੇ ਬਾਰੇ?
ਮੈਮ, ਇਸ ਪੇਂਟਿੰਗ ਦੇ ਬਾਰੇ ਮੈਂ ਇੱਕ ਤਾਂ ਇਹਨੂੰ ਥੋੜ੍ਹਾ ਮੈਂ ਪੇਂਟਿੰਗ ਨੂੰ ਕਲਰਫੁਲ ਦਿਖਾਇਆ, ਕਿਉਂਕਿ ਵਿਆਹ ਦਾ ਮਾਹੌਲ ਹੈਗਾ ਵਾ। ਜਿਸ ਤਰ੍ਹਾਂ ਕਿ ਅਗਰ ਡਰੈਸ ਕੀਤੀ ਜਾਏ, ਪਿੰਕ ਕਲਰ, ਰੈੱਡ ਕਲਰ ਨੂੰ ਫੋਕਸ ਦਿੱਤਾ ਗਿਆ ਵਾ, ਬੈਕਗਰਾਊਂਡ ਨੂੰ ਅਸਮਾਨੀ ਸਕਾਈ ਕਲਰ ਦਿੱਤਾ ਗਿਆ, ਕੋਟ ਬਲੂ ਕਲਰ ਦਾ ਦਿੱਤਾ ਗਿਆ, ਥੋੜ੍ਹਾ ਵਿਆਹ ਵਾਲਾ ਟੱਚ ਦਿੱਤਾ ਪੇਂਟਿੰਗ ਦੇ ਵਿੱਚ ਅਤੇ ਇਹਨੂੰ ਕੈਨਵਸ ਦੇ ਉੱਤੇ ਉਤਾਰਿਆ। ਅਤੇ ਮੇਰੀ ਬੜੀ ਸ਼ੁਰੂ ਤੋਂ ਹੀ ਖੁਆਇਸ਼ ਹੈਗੀ ਸੀ ਕਿ ਕੋਈ ਅੰਬਾਨੀ ਪਰਿਵਾਰ ਦੇ ਰਿਲੇਟਿਡ ਮੈਂ ਕੋਈ ਪੇਂਟਿੰਗ ਬਣਾਵਾਂ, ਕਿਉਂਕਿ ਮੈਂ ਇੰਡੀਆ ਦੇ ਬਹੁਤ ਕਲਾਕਾਰਾਂ ਦੀਆਂ ਪੇਂਟਿੰਗਸ ਬਣਾਈਆਂ, ਸੈਲੀਬ੍ਰਿਟੀਜ਼, ਅਗਰ ਹੋਲੀਵੁੱਡ ਦੀ ਗੱਲ ਕੀਤੀ ਜਾਵੇ ਜਾਂ ਪ੍ਰਿੰਸ ਵਿਲੀਅਮਸ ਜਿਹੜੇ ਲੰਡਨ ਦੇ, ਇੰਗਲੈਂਡ ਦੇ ਰਾਜੇ ਆ, ਉਹਨਾਂ ਦੀਆਂ ਪੇਂਟਿੰਗਾਂ ਬਣਾਈਆਂ। ਅਤੇ ਇਹ ਵੀ ਇੱਕ ਏਸ਼ੀਆ ਦੇ ਰਿਚੈਸਟ ਪਰਸਨ ਹੈਗੇ ਨੇ ਅਤੇ ਮੈਂ ਇਹ ਪੇਂਟਿੰਗ ਨੂੰ ਇਹਨੂੰ ਕੈਨਵਸ ਦੇ ਉੱਤੇ ਉਤਾਰਿਆ ਅਤੇ ਮੈਂ ਬਹੁਤ ਬਹੁਤ ਵਧਾਈਆਂ ਦਿੰਦਾ ਕਿ ਜਿਹੜੀ ਜੋੜੀ ਹੈਗੀ ਆ ਬੜੀ ਇੱਕ ਸਕਸੈਸਫੁਲ ਰਹੇ। ਅੱਜ ਕੱਲ੍ਹ ਜਿਸ ਤਰ੍ਹਾਂ ਸੋਸ਼ਲ ਮੀਡੀਆ 'ਤੇ ਵੀ ਇਹ ਦੇਖੋ, ਜਦੋਂ ਵੀ ਅਸੀਂ ਇੰਟਰਨੈਟ ਔਨ ਕਰਦੇ ਹਾਂ, ਇਹਨਾਂ ਦੋਨਾਂ ਦੀ ਪੇਂ ਮਤਲਬ ਤਸਵੀਰ ਸਾਹਮਣੇ ਆਉਂਦੀ ਅਤੇ ਮੈਂ ਮੈਂ ਵੀ ਇੱਕ ਆਪਣੇ ਪੇਂਟਿੰਗ ਦੇ ਜ਼ਰੀਏ ਸ਼ੁਭਕਾਮਨਾ ਦਿੱਤੀਆਂ।
ਤਾਂ ਸਰ ਜੀ ਹਾਂ, ਦੇਖਣ ਨੂੰ ਮਿਲਦਾ ਹੈ ਜਦੋਂ ਵੀ ਕਿਸੇ celebrity, Bollywood actor, Hollywood actor ਜਾਂ ਜਦੋਂ ਵੀ ਇਲੈਕਸ਼ਨਸ ਹੁੰਦੇ ਨੇ, ਜਦੋਂ ਪੀਐਮ ਜਾਂ ਸੀਐਮ ਚੁਣਿਆ ਜਾਂਦਾ ਹੈ, ਸਰ ਉਹਨਾਂ ਦੀ ਵੀ ਪੇਂਟਿੰਗਸ ਬਾਖੂਬੀ ਬਹੁਤ ਹੀ ਚੰਗੇ ਤਰੀਕੇ ਨਾਲ ਤਿਆਰ ਕਰਦੇ ਨੇ। ਤੇ ਹੁਣ ਸੋਸ਼ਲ ਮੀਡੀਆ ਤੇ ਟ੍ਰੈਂਡ ਚੱਲ ਰਿਹਾ ਹੈ ਜਿਹਦੇ ਵਿੱਚ ਅੰਬਾਨੀ ਜੀ ਦੇ ਘਰ ਵਿਆਹ ਹੈ ਤੇ ਇਸ ਪੇਂਟਿੰਗਸ ਨੂੰ ਉਹਨਾਂ ਨੇ ਇੰਨੀ ਇੰਨੀ ਅੱਛੀ ਤਰ੍ਹਾਂ ਬਣਾਇਆ ਹੈ। ਤੁਸੀਂ ਇਮੈਜਿਨ ਕਰ ਸਕਦੇ ਹੋ ਕਿ ਦੋ ਅਲੱਗ-ਅਲੱਗ ਪੇਂਟਿੰਗਸ ਨੇ, ਦੋ ਅਲੱਗ-ਅਲੱਗ ਪਿਕਚਰਸ ਨੇ, ਜਿਨ੍ਹਾਂ ਨੂੰ ਇੱਕੋ ਹੀ ਪੇਂਟਿੰਗ ਦੇ ਵਿੱਚ ਇਹਨਾਂ ਨੇ ਫਿਨਿਸ਼ਿੰਗ ਟੱਚ ਦਿੱਤਾ ਹੈ। ਤਾਂ ਸਰ, ਹੋਰ ਕੀ ਦੱਸਣਾ ਚਾਹੋਗੇ?
ਮੈਮ, ਇਸ ਤੋਂ ਇਲਾਵਾ ਮੈਂ ਹੋਲੀਵੁੱਡ ਦੇ ਸਟਾਰਸ ਇੱਕ ਕੈਨਵਸ ਦੇ ਉੱਤੇ ਸੌ ਕਲਾਕਾਰ ਬਣਾਏ ਆ, ਬੋਲੀਵੁੱਡ ਦੇ ਸਟਾਰਸ ਬਣਾਏ, ਜਿਹੜੀ ਕਿ ਉਹ ਤਸਵੀਰ ਤੁਹਾਡੇ ਸਾਹਮਣੇ ਆ, ਛਿਆਲੀ ਰਾਸ਼ਟਰਪਤੀ ਬਣਾਏ ਆ। ਅਤੇ ਜਿਹੜੀ ਹੁਣ ਇੰਡੀਆ ਦੀ ਇਲੈਕਸ਼ਨ ਹੋਈ ਸੀ, ਉਹਦੇ ਮੈਂ ਇੰਡੀਆ ਦੇ ਸਾਰੇ ਪ੍ਰਾਈਮ ਮਿਨਿਸਟਰ ਬਣਾਏ, ਨਰਿੰਦਰ ਮੋਦੀ ਜੀ ਤੱਕ ਇੱਕ ਇੰਡੀਆ ਦਾ ਫਲੈਗ ਬਣਾਇਆ। ਅਤੇ ਇਸ ਤਰ੍ਹਾਂ ਮੇਰੇ ਕੁੱਲ ਮਿਲਾ ਕੇ ਸਾਰੀਆਂ ਕੋਲਾਰਜ ਪੇਂਟਿੰਗਾਂ ਮਿਲਾ ਕੇ ਮੇਰੇ ਸਿਕਸਟੀ ਫੋਰ ਵਰਲਡ ਰਿਕਾਰਡ ਬਣ ਬਣ ਚੁੱਕੇ ਨੇ। ਪਹਿਲਾਂ ਮੇਰੇ ਫਿਫਟੀ ਫੋਰ ਸੀ।
ਤੁਹਾਨੂੰ ਇਹ ਵੀ ਦੱਸ ਦਿੱਤਾ ਜਾਵੇ ਕਿ ਸਰ ਨੂੰ ਢੇਰ ਸਾਰੇ ਅਵਾਰਡ ਵੀ ਮਿਲੇ ਗਏ, ਉਹਨਾਂ ਨੂੰ ਰਾਸ਼ਟਰਪਤੀ ਨਾਲ ਵੀ ਸਨਮਾਨਿਤ ਕੀਤਾ ਗਿਆ। ਤੇ ਸਰ, ਇਹਦੇ ਬਾਰੇ ਕੀ ਦੱਸਣਾ ਚਾਹੋਗੇ?
ਹਾਂਜੀ, ਮੈਂ ਨਰਿੰਦਰ ਮੋਦੀ ਜੀ ਦੀ ਜਿਹੜੀ ਇਸ ਤੋਂ ਪਹਿਲਾਂ ਪੰਜ ਸਾਲ ਪਹਿਲਾਂ ਇਲੈਕਸ਼ਨ ਹੋਈ ਸੀ, ਉਦੋਂ ਮੈਂ ਉਹਨਾਂ ਦੀ ਇੱਕ ਸਿੰਗਲ ਪੋਰਟਰੇਟ ਤਿਆਰ ਕੀਤੀ ਸੀ। ਉਹਦਾ ਸਾਈਜ਼ ਵੀ ਲਗਭਗ ਐਡਾ ਸਾਈਜ਼ ਸੀ ਪੇਂਟਿੰਗ ਦਾ, ਅਤੇ ਮੈਂ ਪਾਰਲੀਆਮੈਂਟ ਹਾਊਸ ਉਹਨਾਂ ਨੂੰ ਉੱਥੇ ਪੀ ਐਮ ਆਫਿਸ ਭੇਜੀ ਸੀ ਅਤੇ ਮੈਨੂੰ ਉਹਨਾਂ ਦਾ ਅੱਠ ਮੰਥ ਬਾਅਦ ਉਹਨਾਂ ਦਾ ਐਪਰੀਸ਼ੀਏਸ਼ਨ ਲੈਟਰ ਆਇਆ ਸੀ। ਅਤੇ ਇਸ ਤਰ੍ਹਾਂ ਇੰਡੀਆ ਦੇ ਤਿੰਨ ਰਾਸ਼ਟਰਪਤੀਆਂ 'ਤੇ ਪ੍ਰਸ਼ੰਸਾ ਪੱਤਰ ਆਏ ਨੇ ਅਤੇ ਇੰਡੀਆ ਐਮ ਐਫ ਹੁਸੈਨ ਜਿਹੜੇ ਆਰਟਿਸਟ ਸਾਡੇ ਇੰਡੀਆ ਦੇ ਹੋਏ ਨੇ, ਉਹਨਾਂ ਦੇ ਨਾਮ ਦੇ ਨਾਲ ਵੀ ਮੈਨੂੰ ਸਰਟੀਫਿਕੇਟਸ ਆਏ ਨੇ। ਪਾਬਲੋ ਪਿਕਾਸੋ ਵਰਲਡ ਰਿਕਾਰਡ ਮੈਨੂੰ ਮਿਲਿਆ। ਅਤੇ ਇਸ ਤਰ੍ਹਾਂ India Book of Records, Asia Book of Records, America Book of Records.
Sir, ਅੱਜ ਤੱਕ ਕਿੰਨੇ ਰਿਕਾਰਡ ਮਿਲ ਚੁੱਕੇ ਆ ਤੁਹਾਨੂੰ ਅਵਾਰਡ?
ਅੱਜ ਤੱਕ ਮੇਰੇ ਹੁਣ ਸਿਕਸਟੀ ਫੋਰ ਵਰਲਡ ਰਿਕਾਰਡਸ ਮੇਰੇ ਨਾਮ ਦਰਜ ਹੋ ਚੁੱਕੇ ਨੇ ਅਤੇ ਅੱਗੋਂ ਵੀ ਮੈਂ ਜ਼ਰੂਰ ਕੋਈ ਨਾ ਕੋਈ ਕ੍ਰੀਏਟੀਵਿਟੀ ਦਿਖਾਵਾਂਗਾ, ਕੋਈ ਵੱਡੀ ਤੋਂ ਵੱਡੀ ਅਲੱਗ ਪੇਂਟਿੰਗ ਜਾਂ ਕੋਈ ਸਮੋਲ ਪੇਂਟਿੰਗ ਬਣਾ ਕੇ ਕੋਈ ਨਾ ਕੋਈ ਕ੍ਰੀਏਟੀਵਿਟੀ ਦਿਖਾਵਾਂਗਾ।
ਤਾਂ ਸਰ, ਕਿਸ ਤਰ੍ਹਾਂ ਲੱਗਦਾ ਹੈ ਜਦੋਂ ਤੁਸੀਂ ਪੰਜਾਬ ਨੂੰ ਰੀਪ੍ਰੈਜ਼ੈਂਟ ਕਰਦੇ ਹੋ ਪੂਰੇ ਦੇਸ਼ ਭਰ ਦੇ ਵਿੱਚ?
ਬੜੀ ਖੁਸ਼ੀ ਹੁੰਦੀ ਆ ਕਿ ਇੱਕ ਅੰਮ੍ਰਿਤਸਰ ਦਾ ਆ ਕਲਾਕਾਰ ਹਾਂ ਮੈਂ, ਪੰਜਾਬ ਦਾ ਕਲਾਕਾਰ ਹਾਂ, ਇੰਡੀਆ ਦਾ ਕਲਾਕਾਰ ਹਾਂ, ਜਦੋਂ ਦੁਨੀਆ ਦੇ ਵਿੱਚ ਇਹ ਮਤਲਬ ਫੋਟੋ ਵਾਇਰਲ ਹੁੰਦੀ ਆ। ਮੈਂ ਮੀਡੀਆ ਦਾ ਵੀ ਬੜਾ thanks ਕਰਦਾ ਕਿ ਇੱਕ ਜਿਹੜੀ ਕਲਾਕਾਰੀ ਆ ਉਹਨੂੰ ਅੱਗੇ ਲੈ ਕੇ ਆਉਣਾ, ਅਤੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਆਪਣੀ ਫੈਮਿਲੀ ਦਾ ਵੀ ਕਰਦਾ ਜਿਨ੍ਹਾਂ ਨੇ ਮੈਨੂੰ ਬੜਾ ਸਪੋਰਟ ਕੀਤਾ।
ਤਾਂ ਸਰ, ਆਪਣੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਸਭ ਤੋਂ ਪਹਿਲਾਂ ਇਹੋ ਕਹਿਣਾ ਚਾਹੁੰਦਾ ਕਿ ਜਿਹੜੀ ਕਿ ਇਹਨਾਂ ਦੀ ਜਿਹੜੀ ਵੈਡਿੰਗ ਹੋਣ ਜਾ ਰਹੀ ਆ, ਅਤੇ ਇਹ ਮੈਂ ਉੱਥੇ ਪੇਂਟਿੰਗ ਮਤਲਬ ਉਹਨਾਂ ਨੂੰ ਦੇਣ ਜਾ ਮਤਲਬ ਕੋਸ਼ਿਸ਼ ਕਰਾਂਗਾ, ਅਗਰ ਮੈਨੂੰ ਖੁਦ ਮੌਕਾ ਮਿਲਦਾ ਕਿ ਮੈਂ ਖੁਦ ਉਹਨਾਂ ਦੇ ਨਾਲ ਪੇਂਟਿੰਗ ਮਤਲਬ ਇਹ ਫੋਟੋ ਹੈਂਡਓਵਰ ਕਰਾਂ, ਨਹੀਂ ਤਾਂ ਮੈਂ ਫਿਰ ਕੋਰੀਅਰ ਕਰ ਦਾਂਗਾ।
ਤਾਂ ਤੁਹਾਨੂੰ ਹੋਰ ਵੀ ਦਿਖਾਉਂਦੇ ਹਾਂ ਕਿ ਇਹਨਾਂ ਨੇ ਹੋਰ ਵੀ ਜੋ ਵੀ ਬਾਲੀਵੁੱਡ ਜਾਂ ਹਾਲੀਵੁੱਡ ਐਕਟਰ, ਐਕਟਰੈਸ, ਸਿੰਗਰ, ਜਿਨ੍ਹਾਂ ਦਾ ਵੀ ਜਨਮ ਦਿਨ ਹੁੰਦਾ ਹੈ, ਬਰਥਡੇ ਹੁੰਦਾ ਹੈ, ਉਹਨਾਂ ਦੇ ਬਰਥਡੇ ਦੇ ਮੌਕੇ ਤੇ ਇੱਕ ਪੇਂਟਿੰਗ ਬਣਾਉਂਦੇ ਨੇ ਜੋ ਕਿ ਉਹਨਾਂ ਨੂੰ ਗਿਫਟ ਕਰਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਕਿੰਨੇ ਹੀ ਸਾਰੇ ਬਾਲੀਵੁੱਡ ਐਕਟਰ, ਹਾਲੀਵੁੱਡ ਐਕਟਰ ਤੇ ਜੋ ਵੀ ਸਿੰਗਰ ਨੇ, ਉਹਨਾਂ ਦੀ ਇੱਥੇ ਤਸਵੀਰ ਬਣਾਈ ਗਈ ਹੈ, ਸਾਂਝਾ ਕੀਤੀ ਗਈ ਹੈ। ਤਾਂ ਤੁਸੀਂ ਪੇਂਟਿੰਗ ਦੇਖ ਸਕਦੇ ਹੋ ਜਿਸ ਦੇ ਵਿੱਚ Anant Ambani ਤੇ Radhika ਮਰਚੈਂਟ ਦੀ ਪੇਂਟਿੰਗ ਉਤਾਰੀ ਗਈ ਹੈ ਛੇ ਪੰਜ ਦੇ ਵਿੱਚ। ਤਾਂ ਹੋਰ ਵੀ ਅਸੀਂ ਸਰ ਨਾਲ ਗੱਲਬਾਤ ਕਰਾਂਗੇ। ਸਰ, ਆਹ ਪੇਂਟਿੰਗ ਬਣਾਉਣ ਦਾ ਮੇਨ ਮੋਟਿਵ ਕੀ ਹੈ?
ਮੈਮ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਬੋਲੀਵੁੱਡ ਦੇ ਕਪਲਸ ਦੀ ਪੇਂਟਿੰਗਸ ਬਣਾ ਚੁੱਕਿਆ, ਅਤੇ ਇਹ ਇੱਕ ਇੰਡੀਆ ਦੇ ਵਿੱਚ ਇੱਕ ਰੋਇਲ ਵੈਡਿੰਗ ਹੋਣ ਜਾ ਰਹੀ ਹੈ, ਸਭ ਤੋਂ ਵੱਡੀ ਵੈਡਿੰਗ ਅਗਰ ਅਸੀਂ ਕਿਹਾ ਜਾਏ।
ਸਭ ਤੋਂ ਵੱਡੀ, ਜਿਹਦੇ ਵਿੱਚ ਸਾਰੇ ਹੀ ਸੁਪਰਸਟਾਰ ਕਲਾਕਾਰ ਮੌਜੂਦ ਹੋਣਗੇ, ਐਕਟਰ, ਐਕਟਰੈਸ।
ਬਿਲਕੁਲ, ਜਿਸ ਤਰ੍ਹਾਂ ਕਿ ਏਸ਼ੀਆ ਦੇ ਰਿਚੈਸਟ ਪਰਸਨ ਨੇ ਅੰਬਾਨੀ, ਅਤੇ ਇੱਕ ਇੰਡੀਆ ਦੀ ਵਿੱਚ ਬਹੁਤ ਵੱਡੀ ਵੈਡਿੰਗ ਹੋਣ ਜਾ ਰਹੀ ਆ, ਅਤੇ ਮੈਂ ਇਹ ਮੌਕਾ ਗਵਾਉਣਾ ਨਹੀਂ ਚਾਹੁੰਦਾ ਸੀ, ਕਿਉਂਕਿ ਮੈਂ ਸੈਲੀਬ੍ਰਿਟੀਜ਼ ਦੀ ਪਹਿਲੇ ਵੀ ਆਲਰੇਡੀ ਪੇਂਟਿੰਗ ਬਣਾ ਬਣਾ ਚੁੱਕਿਆ, ਜਿਹੜੇ ਇੰਗਲੈਂਡ ਦੇ ਮਹਾਰਾਜੇ ਹੈਗੇ ਉਹਨਾਂ ਦੀ ਪੇਂਟਿੰਗਸ ਬਣਾ ਚੁੱਕਿਆ, ਅਤੇ ਇਹ ਵੀ ਇੰਡੀਆ ਦੇ ਇੱਕ ਮਹਾਰਾਜੇ, ਇਹਨਾਂ ਨੂੰ ਅਸੀਂ ਕਹਿ ਸਕਦੇ ਹਾਂ ਕਿ ਇੱਕ ਰਿਚੈਸਟ ਪਰਸਨ ਆ, ਅਤੇ ਇਹ ਕਪਲ ਪੇਂਟਿੰਗਸ ਨੂੰ ਮੈਂ ਉਹਨਾਂ ਨੂੰ ਵਿਸ਼ ਕਰਦਾ ਇਹ ਪੇਂਟਿੰਗ ਦੇ ਜ਼ਰੀਏ, ਅਤੇ ਮੈਂ ਚਾਹੁੰਦਾ ਕਿ ਇਹ ਪੇਂਟਿੰਗ ਕਿ ਕਿਸੇ ਨਾ ਕਿਸੇ ਤਰੀਕੇ ਚਾਹੇ ਮੈਂ ਖੁਦ ਦੇਵਾਂ, ਚਾਹੇ ਮੈਂ ਉਹਨਾਂ ਨੂੰ ਬਾਏ ਕੋਰੀਅਰ ਕਰਾਂ।
ਤਾਂ ਹਮੇਸ਼ਾ ਹੀ ਜੋ ਇੱਕ ਕਲਾਕਾਰ ਹੁੰਦਾ ਹੈ ਉਹ ਪ੍ਰਸ਼ੰਸਾ ਦਾ ਭੁੱਖਾ ਹੁੰਦਾ ਹੈ, ਉਹਦੀ ਪ੍ਰਸ਼ੰਸਾ ਹੀ ਕਰ ਦਿਓ, ਉਹ ਖੁਸ਼ ਹੋ ਜਾਂਦਾ ਹੈ। ਤਾਂ ਤੁਸੀਂ ਇਹ ਕਲਾਕਾਰੀ ਦੇਖ ਸਕਦੇ ਹੋ, ਪੇਂਟਿੰਗਸ ਦੇਖ ਸਕਦੇ ਹੋ, ਕਿਸ ਤਰ੍ਹਾਂ ਖੂਬਸੂਰਤੀ ਦੇ ਨਾਲ ਇਹ ਪਿਕਚਰਸ ਬਣਾਈ ਜਾਂਦੀਆਂ ਨੇ ਜੋ ਕਿ ਜਸਪਾਲ ਸਿੰਘ ਰੂਬਲ ਜੀ ਬਣਾਉਂਦੇ ਨੇ। ਤੇ ਇਹਨਾਂ ਦਾ ਸ਼ੌਕ ਸੀ ਬਚਪਨ ਤੋਂ ਹੀ ਪੇਂਟਿੰਗ ਕਰਨਾ, ਤੇ ਤੁਸੀਂ ਵੀ ਹਮੇਸ਼ਾ ਇਸ ਤਰ੍ਹਾਂ ਜੋ ਵੀ ਪੇਂਟਿੰਗਸ ਕਰਦੇ ਨੇ ਜਾਂ ਜੋ ਵੀ ਕਲਾਕਾਰ ਨੇ ਉਹਨਾਂ ਨੂੰ ਤੁਸੀਂ ਸਪੋਰਟ ਕਰੋ। ਤੇ ਮੈਂ ਚਾਹੁੰਦੀ ਹਾਂ ਤੁਸੀਂ ਰੂਬਲ ਜੀ ਨੂੰ ਵੀ ਸਪੋਰਟ ਕਰੋ ਕਿ ਇਸ ਤਰ੍ਹਾਂ ਦੀਆਂ ਹੋਰ ਪੇਂਟਿੰਗਸ, ਸੋਹਣੀਆਂ ਸੋਹਣੀਆਂ ਪੇਂਟਿੰਗਸ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹਿਣ। ਇਸੇ ਦੇ ਨਾਲ ਹੀ ਮੈਂ ਮਧੂ ਮਿਸ਼ਰਾ, ਕੈਮਰਾਮੈਨ ਅਰਸ਼ਦੀਪ ਦੇ ਨਾਲ, Great Punjab TV Amritsar.